ਬਈ ਕਿੰਨੀ ਕੁ ਖੁਸ਼ੀ ਹੈ ਵੀ ਜਿਸ ਤਰੀਕੇ ਨਾਲ ਲੋੜਵੰਦ ਧੀਆਂ ਦੇ ਜਿਹੜੇ ਵਿਆਹ ਰਿੱਕੀ ਵੀਰੇ ਵੱਲੋਂ ਕਰਵਾਏ ਗਏ ਨੇ?
ਹਾਂਜੀ ਵੀਰ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਵੀਰ ਜੀ।
ਹੂੰ
ਇਸੇ ਤਰ੍ਹਾਂ ਜੇ ਪੰਜਾਬ ਦੇ ਵਿੱਚ ਹਰ ਇੱਕ ਕ- ਕਰੂਗਾ, ਕਿਉਂਕਿ ਜੋ ਗਰੀਬ ਮਾਂ-ਬਾਪ ਆ ਉਹ ਨਹੀਂ ਕਰ ਸਕਦੇ, ਇਸ ਲਈ ਵਧੀਆ ਉਪਰਾਲਾ ਕਰਦੇ ਨੇ।
ਹੂੰ ਹੂੰ ਵੀ ਜਿਹੜਾ ਗਰੀਬ ਪਰਿਵਾਰ ਆ ਜਾਂ ਜਿਹੜੇ ਮੀਨਸ ਉਹ ਨਹੀਂ ਅਫੋਰਡ ਕਰ ਸਕਦੇ ਇਹਨਾਂ, ਤੇ ਜਦੋਂ ਇਸ ਤਰੀਕੇ ਦੀ ਮਦਦ ਕੀਤੀ ਹੈ ਤਾਂ ਉਹਨਾਂ ਨੂੰ ਕਿੰਨਾ ਕੁ ਸੁੱਖ ਉਸ ਸਮੇਂ ਮਿਲਦਾ ਉਹ ਚੀਜ਼ ਦਾ?
ਉਹਨਾਂ ਨੂੰ ਵੀਰ ਜੀ ਬਹੁਤ ਸੁੱਖ ਮਿਲਦਾ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਕਿਉਂਕਿ ਉਹ ਉਹ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ ਉਹ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਰ ਸਕਦੇ।
ਹੂੰ ਹੂੰ
ਇਸ ਲਈ ਵੀਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਵੀਰ ਜੀ ਨੂੰ ਬਾਈ ਚੜ੍ਹਦੀ ਕਲਾ ਬਖਸ਼ੇ ਜੀ।
ਰਿੱਕੀ ਨੂੰ ਪਿਛਲੇ ਤਕਰੀਬਨ ਮੈਂ ਚੌਦਾਂ ਪੰਦਰਾਂ ਸਾਲ ਤੋਂ ਜਾਣਦਾ। ਚਲੋ ਜਾਣੇ ਅਣਜਾਣੇ ਚ ਬੰਦੇ ਸਾਰਾ ਕੁਝ ਚੱਲਦਾ ਰਹਿੰਦਾ, ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਹੁਣ ਮੰਨ ਲਓ ਇਹ ਵਾਕਈ ਬੰਦਾ ਸੌ ਪਰਸੈਂਟ ਜਿਹਨੂੰ ਕਹ ਲਓ ਇਹਦੇ ਵਿੱਚ ਚੇਂਜ ਆਈ।
ਹੂੰ
ਪਹਿਲਾਂ ਵੀ ਇਹਨੇ ਕਦੇ ਕੋਈ ਐਸੀ ਲੜਾਈ ਨਹੀਂ ਲੜੀ ਸੀ ਵੀ ਵੀ ਕਹਿ ਲਈਏ ਆਪਾਂ ਜਿਵੇਂ ਕਿ ਜੇ ਸ਼ਰਮਿੰਦਾ ਹੋਣਾ ਪਵੇ।
ਜਿਹਦਾ ਸ਼ਰਮਿੰਦਾ।
ਬਸ ਚੰਗੇ ਕੰਮਾਂ ਵਾਸਤੇ ਜਾਂ ਕਰੋ, ਯਾਰਾਂ ਪਿੱਛੇ ਲੜਾਈਆਂ ਲੜੀਆਂ ਨੇ। ਤੇ ਆ ਬਹੁਤ ਬੜਾ ਉਪਰਾਲਾ ਜਿਹੜਾ ਇੱਕ ਕੁੜੀਆਂ ਦੇ ਜਿਹੜੀ ਦਾ ਵਿਆਹ ਕਰਿਆ, ਪਿਛਲੇ ਤਕਰੀਬਨ ਛੇ ਮਹੀਨਿਆਂ ਤੋਂ ਤਿਆਰੀ ਤੇ ਲੱਗਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਇੰਨਾ ਇਕੱਠ ਕਦੇ ਲੀਡਰਾਂ ਨੂੰ ਰੈਲੀਆਂ 'ਚ ਨਹੀਂ ਹੁੰਦਾ, ਜਿੱਥੇ ਉਹ ਲੱਖਾਂ ਰੁਪਈਆ ਲਾ ਕੇ ਵੀ ਇੰਨਾ ਇਕੱਠ ਨਹੀਂ ਹੁੰਦਾ।
ਹੂੰ
ਇਹ ਰਿੱਕੀ ਦਾ ਪਿਆਰ ਆ। ਅੱਜ ਸਾਰੇ ਪੰਜਾਬ 'ਚੋਂ ਨੌਜਵਾਨ ਆਏ ਹੋਏ ਨੇ, ਰਿੱਕੀ ਦੇ ਪਿਆਰ ਸਦਕਾ ਆਏ ਨੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਨਵੇਂ ਘਰ ਵਸਣ ਵਾਸਤੇ, ਹਨਾ?
ਤੁਹਾਨੂੰ ਤੁਹਾਨੂੰ ਜੀ।
ਤੇ ਬਈ ਕਿੰਨੀ ਕੁ ਖੁਸ਼ੀ ਹੈ ਵੀ ਜਿਸ ਤਰੀਕੇ ਨਾਲ ਲੋੜਵੰਦ ਧੀਆਂ ਦੇ ਜਿਹੜੇ ਵਿਆਹ ਰਿੱਕੀ ਵੀਰੇ ਵੱਲੋਂ ਕਰਵਾਏ ਗਏ ਨੇ?
ਹਾਂਜੀ ਵੀਰ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਵੀਰ ਜੀ।
ਹੂੰ
ਇਸੇ ਤਰ੍ਹਾਂ ਜੇ ਪੰਜਾਬ ਦੇ ਵਿੱਚ ਹਰ ਇੱਕ ਕ- ਕਰੂਗਾ, ਕਿਉਂਕਿ ਜੋ ਗਰੀਬ ਮਾਂ-ਬਾਪ ਆ ਉਹ ਨਹੀਂ ਕਰ ਸਕਦੇ, ਤੇ ਇਸ ਲਈ ਵਧੀਆ ਉਪਰਾਲਾ ਕਰਦੇ ਨੇ।
ਹੂੰ ਹੂੰ ਹਾਂ, ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਵੀ ਜਿਹੜਾ ਗਰੀਬ ਪਰਿਵਾਰ ਆ ਜਾਂ ਜਿਹੜੇ ਮੀਨਸ ਉਹ ਨਹੀਂ ਅਫੋਰਡ ਕਰ ਸਕਦੇ ਇਹਨਾਂ, ਤੇ ਜਦੋਂ ਇਸ ਤਰੀਕੇ ਦੀ ਮਦਦ ਕੀਤੀ ਹੈ ਤਾਂ ਉਹਨਾਂ ਨੂੰ ਕਿੰਨਾ ਕੁ ਸੁੱਖ ਉਸ ਸਮੇਂ ਮਿਲਦਾ ਉਹ ਚੀਜ਼ ਦਾ?
ਉਹਨਾਂ ਨੂੰ ਵੀਰ ਜੀ ਬਹੁਤ ਸੁੱਖ ਮਿਲਦਾ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਕਿਉਂਕਿ ਉਹ ਉਹ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ ਉਹ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਰ ਸਕਦੇ।
ਹੂੰ ਹੂੰ
ਇਸ ਲਈ ਵੀਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਵੀਰ ਜੀ ਨੂੰ ਬਾਈ ਚੜ੍ਹਦੀ ਕਲਾ ਬਖਸ਼ੇ ਜੀ।
ਹੂੰ ਮੈਨੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
Thank you ਵੀਰੇ।
ਹੂੰ, ਕਿੰਨੀ ਕੁ ਖੁਸ਼ੀ ਹੈ ਜੀ ਮਨ ਦੇ ਵਿੱਚ ਹੁਣ ਵੀ ਜਿਹੜੀ ਇੰਨੀ ਮਦਦ ਰਿੱਕੀ ਵੀਰੇ ਵੱਲੋਂ ਜਿਹੜੀ ਕੀਤੀ ਗਈ ਹੈ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਵੀਰੇ, ਬਹੁਤ ਧੰਨਵਾਦ ਇਹਨਾਂ ਦਾ।
ਹੂੰ ਕਿੰਨੇ ਸਮੇਂ ਤੋਂ ਇਸ ਇਹ ਸੀਗਾ ਵੀ ਜਿੱਦਾਂ ਵਿਆਹ ਨਹੀਂ ਸੀ ਹੋ ਰਿਹਾ ਜਾਂ ਕੋਈ ਇੱਦਾਂ ਦਾ
ਕਿਵੇਂ?
ਖਰਚਾ, ਯਾਨੀ ਕਿ ਜਿਸ ਤਰੀਕੇ ਨਾਲ ਹਨਾ ਕਰ ਨਹੀਂ ਅਫੋਰਡ ਕਰ ਪਾਉਂਦੇ ਹੁੰਦੇ ਉਹ ਡੇਢ ਸਾਲ ਤੇ ਹੁਣ ਜਦੋਂ ਹੋਇਆ ਤੇ ਅਹ, ਕਿੰਨਾ ਕੁ ਮਿਸ ਵਧੀਆ ਲੱਗਿਆ ਵੀ ਜੋ ਚੀਜ਼ ਅੜਚਨ ਜਿਸ ਚੀਜ਼ ਦੀ ਪੈ ਰਹੀ, ਕਿਉਂਕਿ ਸਭ ਤੋਂ ਜ਼ਿਆਦਾ ਅੜਚਨ ਜੇਕਰ ਅੱਜ ਦੀ ਗੱਲ ਕਰੀਏ ਤਾਂ ਉਹ ਮਾਇਆ ਦੀ ਹੁੰਦੀ ਹੈ ਜਾਂ ਜੋ ਕਹਿ ਲਓ ਦੇਣਾ ਹੁੰਦਾ ਹੈ ਨਾ ਵਿਆਹ ਦੇ ਵਿੱਚ, ਤਾਂ ਉਹ ਸਾਰਾ ਉਹ ਵਿੱਕੀ ਵੀਰੇ ਵੱਲੋਂ ਕੀਤਾ ਗਿਆ, ਤੇ ਕਿੰਨਾ ਕੁ
ਸਾਲ ਡੇਢ ਸਾਲ। ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਖੁਸ਼ੀ।
ਤੇ ਜਿੰਨਾ ਲੋੜਵੰਦ ਕੁੜੀਆਂ ਦੇ ਵਿਆਹ ਜਿਹੜੇ ਨੇ ਕੀਤੇ ਗਏ ਨੇ, ਤਾਂ ਉੱਥੇ ਨਾਲ ਉਹਨਾਂ ਨੂੰ ਨਾਲ ਦਾਜ ਵਰੀ ਦਾ ਸਮਾਨ ਦਿੱਤਾ ਜਾ ਰਿਹਾ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕਿਸ ਤਰੀਕੇ ਨਾਲ ਦੇਖਦੇ ਹੋ ਰਿੱਕੀ ਅਜਨੌਦ ਵੀਰੇ ਵੱਲੋਂ ਜਿਹੜਾ ਕੀ ਆ ਵਿਆਹ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾਏ ਗਏ ਨੇ ਤੇ ਵਿਸ਼ੇਸ਼ ਉਪਰਾਲਾ ਜਿਹੜਾ ਉਹ?
ਦੇਖੋ ਬਾਈ ਜੀ, ਬਹੁਤ ਵੱਡਾ ਸ਼ਲਾਘਾਯੋਗ ਕਦਮ ਆ ਜਿਹੜਾ ਰਿੱਕੀ ਨੇ ਚੱਕਿਆ। ਰਿੱਕੀ ਨੂੰ ਪਿਛਲੇ ਤਕਰੀਬਨ ਮੈਂ ਚੌਦਾਂ ਪੰਦਰਾਂ ਸਾਲ ਤੋਂ ਜਾਣਦਾ। ਚਲੋ ਜਾਣੇ ਅਣਜਾਣੇ ਚ ਬੰਦੇ ਸਾਰਾ ਕੁਝ ਚੱਲਦਾ ਰਹਿੰਦਾ, ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਹੁਣ ਮੰਨ ਲਓ ਇਹ ਵਾਕਈ ਬੰਦਾ ਹੰਡਰਡ ਪਰਸੈਂਟ ਜਿਹਨੂੰ ਕਹ ਲਓ ਇਹਦੇ ਵਿੱਚ ਚੇਂਜ ਆਈ।
ਹੂੰ
ਪਹਿਲਾਂ ਵੀ ਇਹਨੇ ਕਦੇ ਕੋਈ ਐਸੀ ਲੜਾਈ ਨਹੀਂ ਲੜੀ ਸੀ ਵੀ ਵੀ ਕਹਿ ਲਈਏ ਆਪਾਂ ਜਿਵੇਂ ਕਿ ਜੇ ਸ਼ਰਮਿੰਦਾ ਹੋਣਾ ਪਵੇ।
ਜਿਹਦਾ ਸ਼ਰਮਿੰਦਾ
ਹਮੇਸ਼ਾ ਮੰਨ ਲਓ ਆਪਾਂ ਚੰਗੇ ਕੰਮਾਂ ਵਾਸਤੇ ਜਾ ਕਰੋ, ਯਾਰਾਂ ਪਿੱਛੇ ਲੜਾਈਆਂ ਲੜੀਆਂ ਨੇ ਤੇ ਆ ਬਹੁਤ ਬੜਾ ਉਪਰਾਲਾ ਜਿਹੜਾ ਇੱਕੀ ਕੁੜੀਆਂ ਦੇ ਨੇ ਮੰਨ ਲਓ, ਮੈਂ ਸੌਰੀ ਇਕੱਤੀ ਕੁੜੀਆਂ ਦੇ ਜਿਹੜੀ ਦਾ ਵਿਆਹ ਕਰਿਆ, ਪਿਛਲੇ ਤਕਰੀਬਨ ਛੇ ਮਹੀਨਿਆਂ ਤੋਂ ਤਿਆਰੀ ਤੇ ਲੱਗਿਆ ਹੋਇਆ।
ਹੂੰ ਇਕੱਤੀ। ਹੂੰ
ਆ ਤੁਸੀਂ ਦੇਖ ਸਕਦੇ ਹੋ ਇੰਨਾ ਇਕੱਠ ਕਦੇ ਲੀਡਰਾਂ ਨੂੰ ਰੈਲੀਆਂ 'ਚ ਨਹੀਂ ਹੁੰਦਾ, ਜਿੱਥੇ ਉਹ ਲੱਖਾਂ ਰੁਪਈਆ ਲਾ ਕੇ ਵੀ ਇੰਨਾ ਇਕੱਠ ਨਹੀਂ ਹੁੰਦਾ।
ਹੂੰ
ਇਹ ਰਿੱਕੀ ਦਾ ਪਿਆਰ ਆ। ਅੱਜ ਸਾਰੇ ਪੰਜਾਬ 'ਚੋਂ ਨੌਜਵਾਨ ਆਏ ਹੋਏ ਨੇ, ਰਿੱਕੀ ਦੇ ਪਿਆਰ ਸਦਕਾ ਆਏ ਨੇ। ਦੇਖੋ ਜਿਹੜਾ ਪਿਆਰ ਆ ਕਦੇ ਮੁੱਲ ਨਹੀਂ ਮਿਲਦਾ, ਹਨਾ, ਇਹ ਕਮਾਉਣਾ ਪੈਂਦਾ, ਇਹ ਰਿੱਕੀ ਦੀ ਕਮਾਈ ਆ।
ਬਿਲਕੁਲ ਬਈ।
ਅੱਜ ਸਾਰਾ ਗੁਰੂ ਗੁਰੂ ਘਰ ਦੀ ਮੰਨ ਲਓ ਕਹਿ ਲਓ ਵੀ ਜਗ੍ਹਾ ਜਿਹੜੀ ਭਰੀ ਪਈ ਆ ਨੌਜਵਾਨਾਂ ਨਾਲ, ਬਾਹਰ ਰੋਡ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਨੇ।
ਹੂੰ
ਮੈਂ ਤਾਂ ਉਹਨੂੰ ਮੁਬਾਰਕਬਾਦ ਵੀ ਦਿੰਦਾ, ਉਹਦਾ ਜਿਹੜਾ ਕਦਮ ਉਹਨੇ ਚੁੱਕਿਆ ਤੇ ਉਹ ਸਹੀ ਤਰੀਕੇ ਨਾਲ ਨਿਪੇਰੇ ਵੀ ਚਾੜਿਆ।
ਹੂੰ ਬਿਲਕੁਲ, ਤਾਂ ਬਿਲਕੁਲ ਅ, ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦਾ ਵੀ ਨਵਾਂ ਘਰ ਵਸਿਆ। ਤੇ ਬਈ ਗੱਲ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ।
ਹਾਂਜੀ, thank you sir, ਤੁਹਾਨੂੰ ਬਹੁਤ ਵਧੀਆ ਲੱਗਿਆ ਜੀ।
ਬਾਈ ਕਿੰਨੀ ਕੁ ਖੁਸ਼ੀ ਹੈ ਜੀ? ਹੂੰ ਵੀ ਜਿਵੇਂ ਅ, ਰਿੱਕੀ ਬਾਈ ਨੇ ਹੁਣ ਹੈ ਨਾ ਨਾਲ ਵਿਆਹ ਕਰਵਾ ਕੇ ਦਿੱਤਾ, ਹੈਲਪ ਕਰਵਾਈ ਹੈ, ਕਿਸ ਤਰੀਕੇ ਨਾਲ?
ਹਾਂਜੀ, ਭਾਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੂੰ
ਜਿਸ ਤਰ੍ਹਾਂ ਮਤਲਬ ਕੋਈ ਗਰੀਬ ਫੈਮਿਲੀ 'ਚੋਂ, ਛੋਟੇ ਘਰ 'ਚੋਂ ਇੰਨੀ ਪਹੁੰਚ ਨਹੀਂ ਗੀ, ਨਹੀਂ ਕੁਛ ਦੇ ਸਕਦੇ, ਭਾਜੀ ਹੋਰਾਂ ਉਹਨਾਂ ਦੀ ਬਹੁਤ ਵੱਡੀ ਹੈਲਪ ਕੀਤੀ ਹੈ ਇਹ ਸਭ ਕੁਛ ਮਿਹਰਬਾਨੀ ਕਰਕੇ ਉਹਨਾਂ ਦੇ ਪਿਆਰ ਸਦਕਾ ਜੀ।
ਹੂੰ ਹੂੰ
ਬਹੁਤ ਚੰਗੇ ਲੱਗੇ ਸਾਨੂੰ, ਖੁਦ ਆ ਕੇ ਮਿਲੇ ਜੀ ਉਹਨਾਂ, ਮਤਲਬ ਵਿਆਹ ਸਟਾਰਟਿੰਗ ਹੋਣ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਰਹੇ ਆ, ਸਾਨੂੰ ਮਿਲੇ ਜੁਲੇ ਆ, ਬਹੁਤ ਵਧੀਆ ਲੱਗਾ।
ਹੂੰ
ਉਹਨਾਂ ਦਾ ਨੇਚਰ ਬਹੁਤ ਵਧੀਆ ਜੀ।
ਭੈਣ ਨਾਲ, ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿੰਨੀ ਕੁ ਖੁਸ਼ੀ ਹੈ ਜੀ ਹੁਣ?
ਤੁਹਾਨੂੰ ਵੀ ਬਹੁਤ ਖੁਸ਼ੀ ਆ।
ਹੂੰ ਵੀ ਜਿਸ ਤਰੀਕੇ ਨਾਲ ਹੈ ਨਾ ਵੀ ਅ, ਰਿੱਕੀ ਵੀਰੇ ਵੱਲੋਂ ਹੈਲਪ ਕੀਤੀ ਗਈ ਹੈ ਨਾਲ ਇਹ।
ਹਾਂਜੀ, ਉਹ ਬਹੁਤ ਹੀ ਵਧੀਆ ਇਨਸਾਨ ਨੇ ਕਿ ਉਹ ਇੰਨੇ ਮਤਲਬ ਗਰੀਬ ਲੋਕਾਂ ਦੀ ਮਦਦ ਕਰਦੇ ਆ, ਆਪਣੀਆਂ ਭੈਣਾਂ ਸਮਝ ਕੇ ਇੱਦਾਂ। ਅਤੇ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਲਵ you, ਜਿਵੇਂ ਕਿ ਉਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। Thank you bus.
ਠੀਕ ਬਿਲਕੁਲ, ਅ, ਜਿਸ ਤਰੀਕੇ ਨਾਲ ਦੇਖੋ ਵੀ ਬਹੁਤ ਖੁਸ਼ੀ ਹੈ ਪਰਿਵਾਰ ਦੇ ਵਿੱਚ ਵੀ, ਜਿਸ ਤਰੀਕੇ ਨਾਲ ਵੀ ਜਦੋਂ ਅ, ਬੰਦਾ ਨਹੀਂ ਉਸ ਪੱਧਰ ਤੇ ਹੁੰਦਾ ਵੀ ਜਦੋਂ ਵਿ- ਵਿਆਹ ਜਿਹੜਾ ਸੰਪੰਨ ਕਰਵਾ ਸਕੇ, ਤੇ ਜਦੋਂ ਇਸ ਤਰੀਕੇ ਦੇ ਮਸੀਹੇ ਬਣ ਕੇ ਜਿਹੜੇ ਨੇ ਕੰਮ ਕਰਵਾਉਂਦੇ ਨੇ, ਜਿਹੜੇ ਲੋੜਵੰਦ ਧੀਆਂ ਦੇ ਵਿਆਹ ਕਰਵਾਉਂਦੇ ਨੇ, ਤਾਂ ਬਿਲਕੁਲ ਖੁਸ਼ੀ ਉਹ ਤੁਸੀਂ ਆਪ ਦੇਖ ਸਕਦੇ ਹੋ ਵੀ ਕਿਸ ਪੱਧਰ ਤੇ ਹੈ। ਤਾਂ ਗੱਲਬਾਤ ਹੋਰ ਪਰਿਵਾਰਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਕੱਟ ਕਰ ਰਿੱਕੀ ਵੀਰ ਦੇ ਪਰਿਵਾਰ ਨਾਲ ਜਿਸ ਤਰੀਕੇ ਨਾਲ ਗੱਲਬਾਤ ਕਰਾਂ ਤਾਂ ਉਹਨਾਂ ਦੇ ਤਾਂ ਉਹਨਾਂ ਦੇ ਮਾਸੀ ਜੀ ਵੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮਨ ਦੇ ਵਿੱਚ ਵੀ ਤੁਹਾਡਾ ਜਿਹੜਾ ਅਹ, ਭਤੀਜ ਭਾਂਜਾ ਜਿਹੜਾ ਹੈ ਨਾ ਇਸ ਤਰੀਕੇ ਦੀ ਸੇਵਾ ਜਿਹੜੀ ਕਰ ਰਿਹਾ ਵੀ ਲੋੜਵੰਦ ਕੁੜੀਆਂ ਦੇ ਵਿੱਚ?
ਬਹੁਤ ਜ਼ਿਆਦਾ। ਸਾਡੇ ਪਰਿਵਾਰ ਦੇ ਵਿੱਚ ਪਹਿਲੀ ਸੇਵਾ ਏ ਜਿਹੜੀ ਗੁਰੂ ਲੇਖੇ ਲੱਗੀ ਆ। ਇਸ ਤੋਂ ਪਹਿਲਾਂ ਐਡਾ ਸਟੈਪ ਕਿਸੇ ਨੇ ਨਹੀਂ ਚੱਕਿਆ ਸੀ। ਬਹੁਤ ਜ਼ਿਆਦਾ ਬਿਆਨ ਨਹੀਂ ਕਰ ਸਕਦੇ। ਕੱਲ ਮੈਂ ਬੇਟਾ ਅਹ, ਹੈਗਾ ਉੱਥੇ ਐਡੀਲੇਡ, ਉੱਥੇ ਮੈਚ ਸੀ।
ਹੂੰ
ਮੈਚ ਦੇ ਵਿੱਚ ਕਿਸੇ ਫਰੈਂਡ ਨੇ ਉਹਦੇ ਨੇ ਉੱਥੇ ਸਪੈਸ਼ਲ ਰਿੱਕੀ ਦਾ ਅਨਾਉਂਸ ਕੀਤਾ। ਉਹ ਕਹਿੰਦਾ ਵੀ ਮੇਰੇ ਤੋਂ ਖੁਸ਼ੀ ਨਹੀਂ ਸੰਭਾਲੀ ਗਈ ਵੀ ਮੇਰੇ ਭਰਾ ਦਾ ਨਾਂ ਇੱਧਰ ਵੀ ਐਡੀਲੇਡ 'ਚ ਵੀ ਲਿਆ ਗਿਆ ਵੀ ਉਹ ਵਧੀਆ ਕੰਮ ਕਰ ਰਿਹਾ।
ਬਿਲਕੁਲ। ਤੇ ਜੇਕਰ ਪਿਆਰ ਦੀ ਗੱਲ ਕਰੀਏ, ਤੁਹਾਡੇ ਨਾਲ ਕਿੰਨਾ ਕੁ ਮੋਹ ਹੈ ਰਿੱਕੀ ਦਾ?
ਮੇਰੇ ਨਾਲ ਮੈਂ ਹੀ ਇਹਦੇ ਮਗਰ ਜਾਣ ਵਾਲੀ ਸੀ, ਮੈਂ ਮਾਂ ਦਾ ਦੂਜਾ ਰੂਪ ਹਾਂ ਇਹਦੀ ਦਾ।
ਵਾਹ। ਤਾਂ ਹੀ ਮਾਸੀ ਨੂੰ ਮਾਂ ਦਾ ਦੂਜਾ ਰੂਪ।
ਹਾਂਜੀ, ਮੈਂ ਹੀ ਇਹਦੇ ਮਗਰ ਗਈ ਹਾਂ, ਪਰ ਇਹਨੂੰ ਮੈਂ ਵਾਰ-ਵਾਰ ਕਹਿੰਦੀ ਸੀ, ਰਿੱਕੀ ਇਹ ਮੇਰਾ ਲਾਸਟ ਵਾਰੀ ਆ, ਇਸ ਤੋਂ ਬਾਅਦ ਜੇ ਤੂੰ ਗਲਤ ਸਟੈਪ ਚੱਕ ਲਿਆ ਮੈਂ ਭੁੱਲ ਜਾਣਾ ਇਸ ਗੱਲ ਨੂੰ, ਮੈਂ ਤੇਰੀ ਮਾਸੀ ਹਾਂ।
ਹੂੰ ਹੂੰ
ਪਰ ਇਹ ਮੈਨੂੰ ਬਹੁਤ ਜ਼ਿਆਦਾ ਮਤਲਬ ਪ੍ਰਾਊਡ ਫੀਲ ਕਰਦਾ ਰਿਹਾ ਵੀ ਮਾਸੀ ਇਹੋ ਜਿਹੀ ਗੱਲ ਨੌਬਤ ਮੈਂ ਆਉਣ ਹੀ ਨਹੀਂ ਦਿੰਦਾ ਕਿ ਤੁਹਾਡਾ ਸਿਰ ਝੁਕੇ। ਹਾਲਾਂਕਿ ਮੈਂ ਇਸੇ ਡਿਪਾਰਟਮੈਂਟ 'ਚ ਕੰਮ ਕਰਦੀ ਸੀ ਜਿੱਥੇ ਇਹ ਸੀਗਾ, ਪਰ ਮੈਂ ਕਦੇ ਕਿਸੇ ਨੂੰ ਇਹਦੇ ਮਤਲਬ ਗਲਤੀ ਲਈ ਜਾਂ ਕੋਈ ਗਲਤ ਕੰਮ ਲਈ ਇਹਦੀ ਕਦੇ ਸਪੋਰਟ ਨਹੀਂ ਸੀ ਕਰਦੀ। ਮੈਂ ਹਮੇਸ਼ਾ ਸੱਚਾਈ ਤੇ ਚੱਲੀ, ਇਹਨੂੰ ਵੀ ਸਬਕ ਦਿੰਦੀ ਵੀ ਸੱਚਾਈ ਤੇ ਚੱਲਣਾ।
ਹੂੰ ਜਿਵੇਂ ਦੱਸਿਆ ਹੈ ਨਾ ਵੀ ਸੱਚਾਈ ਤੇ ਚੱਲਣੀ, ਜੇਕਰ ਗੱਲ ਕਰੀਏ ਇਹਨਾਂ ਦੀ ਯਾਰੀ ਦੋਸਤੀ ਦੀ ਜਾਂ ਉੱਦਾਂ ਸਾਰੇ ਭਾਈਚਾਰਕ ਸਾਂਝ ਦੀ, ਤਾਂ ਉਹ ਇੰਨੀ ਹੈ ਵੀ ਜਿਵੇਂ ਦੱਸਿਆ ਵੀ ਬਾਹਰ ਤੱਕ ਵੀ ਨਾਮ ਜਿਹੜਾ ਉਹ ਲਿਆ ਗਿਆ।
ਹਾਂ, ਕੱਲ ਲਿਆ ਗਿਆ, ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਉਹਦੇ ਤੇ ਨਾ।
ਹੂੰ
ਹਾਂਜੀ,
ਤੇ ਕਿੰਨੀ ਕੁ ਮਨ ਨੂੰ ਅਹ ਖੁਸ਼ੀ ਮਿਲਦੀ ਹੈ ਵੀ ਜਦੋਂ ਫੇਰ
ਜਿਹਨੂੰ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਰੱਬ ਦਾ।
ਵੀ ਮੁੜ ਮੁੜ ਸਹੀ ਰਾਹ ਤੇ ਤੁਰਿਆ।
ਹਾਂਜੀ ਹਾਂ, ਉਹਨੂੰ ਕਿਹਾ ਇਸ ਕੰਮ ਦੇ ਵਿੱਚ ਹਰ ਟਾਈਮ, ਹਰ ਦਿਨ ਹੋਵੇ, ਰਾਤ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਸਿੱਧੇ ਕੰਮ ਦੇ ਨਾਲ ਅਸੀਂ ਤੇਰੇ ਨਾਲ ਡਟ ਕੇ ਖੜੇ ਹਾਂ।
ਹੂੰ
ਪਰ ਇੱਕ ਗੱਲ ਰੱਖੀ, ਯਾਦ ਰੱਖੀ, ਕਿਤੇ ਵੀ ਗਲਤ ਸਟੈਪ ਨਾ ਚੱਕ ਲਈ, ਕਿਉਂਕਿ ਉਸ ਦੇ ਨਾਲ ਜਿਹੜਾ ਨੇ ਗਲਤ ਸਟੈਪ ਚੱਕਿਆ, ਇਹਦੇ ਪਰਿਵਾਰ ਨੂੰ, ਇਹਨੂੰ, ਸਾਨੂੰ ਜਿੰਨਾ ਮਹਿਸੂਸ ਹੋਇਆ, ਅਸੀਂ ਸਾਰੇ ਭੈਣ ਭਰਾ ਦੇ ਘਰ ਖੁਸ਼ ਸੀ, ਬਸ ਇਹਦੇ ਪਿੱਛੇ ਹੀ ਔਖੇ ਸੀ।
ਹੂੰ ਪਰ
ਪਰਮਾਤਮਾ ਇਹਨੂੰ ਇਹੀ ਆ ਵੀ ਸਿੱਧੀ ਬੁੱਧੀ ਬਖਸ਼ੇ, ਪਰਮਾਤਮਾ ਇਹਦੇ ਸਿਰ ਤੇ ਪਿਆਰ ਭਰਿਆ ਹੱਥ ਰੱਖੇ, ਮੁੜ ਕੇ ਇਸ ਰਾਹ ਤੇ ਨਾ ਚੱਲੇ,
ਇਹੀ ਦੁਆ ਕਰਦੇ ਹਾਂ।
ਇਹੀ ਦੁਆ ਕਰਦੇ ਹਾਂ। ਹਾਂ, ਇਹਦੇ ਅੰਗ ਸੰਗ ਪਰਮਾਤਮਾ ਸਹਾਈ ਰਹੇ। ਇਹਨੂੰ ਦੇਖ ਕੇ ਇਹ ਲੋਕਾਂ ਲਈ ਮਿਸਾਲ ਬਣੇ।
ਬਿਲਕੁਲ।
ਹਾਂ, ਵੀ ਇਹਨੂੰ ਦੇਖ ਕੇ ਵੀ ਲੋਕਾਂ 'ਚ ਵੀ ਪੈਦਾ ਹੋਵੇ ਵੀ ਜੇ ਉਹ ਸੁਧਰ ਸਕਦਾ ਵੀ ਅਸੀਂ ਉਹ ਕੰਮ ਕਿਉਂ ਨਹੀਂ ਕਰ ਸਕਦੇ।
ਹੂੰ ਹੂੰ ਵੀ ਜਿੱਥੇ ਉਹੀ ਹੈ ਨਾ ਵੀ ਜਿੱਥੇ ਇੰਨੀ ਯਾਰੀ ਜੇਕਰ ਉਸ ਵਾਸਤੇ ਖੜੀ ਹੈ, ਜਦੋਂ ਹੁਣ ਚੰਗੇ ਕੰਮ ਵਾਸਤੇ ਤਾਂ ਇੱਧਰ ਵੀ ਨਾਲ ਖੜ ਰਹੀ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਖੜ ਰਹੇ ਆ।
ਹੂੰ
ਉਸ ਕੰਮ ਨਾਲੋਂ ਇਸ ਕੰਮ 'ਚ ਵੱਧ ਦੁੱਗਣੀ ਚੌਗਣੀ ਸਪੋਰਟ ਤੇ ਇੱਜ਼ਤ, ਮਾਣ, ਇੱਕ ਪ੍ਰਾਊਡ, ਉਹ ਸਭ ਕੁਛ ਆ ਜਿਹੜਾ ਉਸ ਕੰਮ 'ਚ ਨਿਮਾਣੇ ਸੀ ਅਸੀਂ।
ਭਲਾਈ ਜ਼ਿਆਦਾ ਹੈ। ਹੂੰ ਬਿਲਕੁਲ। ਹੂੰ
ਹਰੇਕ ਸਾਨੂੰ ਉਸ ਮੈਨੂੰ ਉੱਥੇ ਜੇ ਕੋਈ ਕਹੇ, ਤੇਰਾ ਭਾਣਜਾ ਉੱਧਰ, ਪਰ ਉਸ ਟਾਈਮ ਮੇਰੇ ਤੇ ਕੀ ਬੀਤਦੀ ਸੀ ਹਨਾ, ਵੀ ਮੈਨੂੰ ਲੋਕ ਕਿਹੜੀ ਨਿਗਾਹ ਨਾਲ ਦੇਖਦੇ ਸੀਗੇ।
ਹੂੰ ਪਰ ਹੁਣ ਮਾਣ ਨਾਲ ਸਿਰ ਉੱਚਾ ਕੀਤਾ ਹੈ ਨਾ।
ਹੁਣ ਮੈਨੂੰ ਬਹੁਤ ਬਹੁਤ ਜ਼ਿਆਦਾ, ਹਾਂ, ਹੁਣ ਮੈਨੂੰ ਜੇਲ੍ਹ ਚੋਂ ਵੀ ਮੈਸੇਜ ਆਉਂਦੇ ਆ ਵੀ ਉਹਨੇ ਬਹੁਤ ਵਧੀਆ ਕੰਮ ਕੀਤਾ, ਐਂ ਕੀਤਾ, ਤਾਂ ਫਿਰ ਹੁਣ ਬਹੁਤ ਮਤਲਬ ਮਾਣ ਮਹਿਸੂਸ ਹੁੰਦੇ ਆ।
ਹੂੰ ਵੀ ਹੂੰ
ਹੁਣ ਮੈਂ ਸਟੇਟਸ ਵੀ ਪਾਉਂਦੀ ਆ।
ਹਾਂ।
ਪਹਿਲਾਂ ਕਦੇ ਇਹੋ ਜਿਹਾ ਕੰਮ ਹੀ ਨਹੀਂ ਸੀ ਇਹਦਾ ਕੋਈ ਅਸੀਂ ਸਟੇਟਸ ਪਾ ਸਕੀਏ ਜਾਂ।
ਪਰ ਹੁਣ ਖੁਸ਼ੀ ਹੈ?
ਹੁਣ ਬਹੁਤ ਜ਼ਿਆਦਾ ਖੁਸ਼ੀ ਹੈ।
ਠੀਕ।
ਪਰਮਾਤਮਾ 'ਚ ਦੁਆ ਕਰਦੇ ਆ ਭਈ ਇਸੇ ਤਰ੍ਹਾਂ ਹੀ ਚੱਲਦਾ ਰਹੇ, ਇਹਦੇ ਇਸੇ ਤਰ੍ਹਾਂ ਹੀ ਸਾਰਾ ਸੰਗ ਸਾਥ ਸਾਥੀਆਂ ਦਾ, ਇਹਦੇ ਮਿੱਤਰਾਂ ਦਾ ਸਹਿਯੋਗ, ਭੈਣ ਭਰਾਵਾਂ ਦਾ ਇਹਦੇ ਨਾਲ ਰਹੇ।
ਤੁਸੀਂ ਵੀ ਇੱਦਾਂ ਹੀ ਸਹਿਯੋਗ ਕਰਦੇ ਰਹੋਗੇ?
ਬਿਲਕੁਲ।
ਤਾਂ ਜਿਸ ਤਰੀਕੇ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ ਵੀ ਰਿੱਕੀ ਅਜਨੌਦ ਵੀਰੇ ਵੱਲੋਂ ਜਿਹੜਾ ਨੌ- ਅਜਨੌਦ ਪਿੰਡ ਦੇ ਵਿੱਚ ਸਮੂਹਿਕ ਲੋੜਵੰਦ ਕੁੜੀਆਂ ਜਿਹੜੇ ਨੇ ਵਿਆਹ ਕਰਵਾਏ ਜਾ ਰਹੇ ਨੇ। ਸਾਡੇ ਨਾਲ ਇੱਕ ਹੋਰ ਜੋੜੀ ਮੌਜੂਦ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ। ਮੇਰੇ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ।
ਤੁਹਾਨੂੰ ਜੀ।
ਬਈ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ।
ਤੇ ਨਾਲ ਸਾਡੇ ਨਾਲ ਕੁੜੀ ਦੇ ਫਾਦਰ ਸਾਹਿਬ ਮੌਜੂਦ ਨੇ। ਭਾਈ ਜੀ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਹੂੰ ਵੀ ਜਿਵੇਂ ਬੜੀ ਦਿੱਕਤ ਆਉਂਦੀ ਹੈ ਨਾ ਜਦੋਂ ਵਿਆਹ ਕਰਨਾ ਹੁੰਦਾ ਹੈ ਤੇ ਪੈਸੇ ਵਗੈਰਾ ਦੇ ਵੀ ਨਹੀਂ, ਪਰ ਜਦੋਂ ਇਦਾਂ ਦੇ ਲੋਕ ਜਿਹੜੇ ਉੱਠ ਕੇ ਸੇਵਾ ਕਰਦੇ ਨੇ, ਕਿੰਨਾ ਕੁ ਹੂੰ
ਹਾਂਜੀ। ਹਾਂਜੀ। ਹਾਂਜੀ, ਬਹੁਤ ਕਰਦੇ ਜੀ। ਹਾਂਜੀ, ਬਹੁਤ ਜ਼ਿਆਦਾ ਤੋਂ ਜ਼ਿਆਦਾ ਸੇਵਾ ਜੀ। ਹਾਂਜੀ। ਹਾਂਜੀ।
ਕਿੰਨੇ ਕੁ- ਕਿੰਨਾ ਕੁ ਸਮੇਂ ਤੋਂ ਮਿਸ ਉਡੀਕ ਕਰ ਰਹੇ ਸੀ ਵੀ ਵਿਆਹ ਦੀ, ਤੇ ਜੇ ਮਿਸ ਕਿਉਂਕਿ ਜੇ ਗੱਲ ਕਰੀਏ ਪੈਸੇ ਦੀ ਬਹੁਤ ਦਿੱਕਤ ਆਉਂਦੀ ਹੈ ਜਿਵੇਂ ਵੀ ਜਦੋਂ ਆਪਾਂ ਜੇਕਰ ਗਰੀਬ ਪਰਿਵਾਰ ਦੀ ਗੱਲ ਕਰੀਏ ਤਾਂ ਹੈ ਨਾ, ਤਾਂ ਇਹ ਚੀਜ਼ ਬਹੁਤ ਔਖੀ ਹੋ ਜਾਂਦੀ ਹੈ ਵੀ ਸਾਰਾ ਦਾਜ ਇਕੱਠਾ ਕਰਨਾ ਜਾਂ ਜੋ ਅਸੀਂ ਖਰਚਾ ਉਹਦੇ ਤੇ ਕਰਨਾ।
ਹਾਂਜੀ। ਹਾਂ, ਦਿੱਕਤ ਆਉਂਦੀ, ਬਹੁਤ ਦਿੱਕਤ ਆਉਂਦੀ। ਹਾਂਜੀ। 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 ਹਾਂਜੀ, ਬਹੁਤ ਔਖਾ। ਹਾਂਜੀ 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 ਬਹੁਤ।
ਹੂੰ। ਕਿੱਥੋਂ ਆਏ ਤੁਸੀਂ?
ਹਾਂਜੀ, ਘਲੋਟੀ ਤੋਂ ਜੀ।
ਹਾਂਜੀ, ਲੋਟੀ ਕੋਲੋਂ।
ਘਲੋਟੀ ਤੋਂ ਜੀ। ਹਾਂਜੀ।